ਸਤਿ ਸ਼੍ਰੀ ਅਕਾਲ, ਸਵਾਗਤ ਹੈ ਨਵੀਂ ਕਹਾਣੀ ਵਿੱਚ। ਪਰਿਵਾਰ ਦੇ ਚਿਹਰਿਆਂ ਉੱਪਰ ਥੋੜ੍ਹੀ ਉਦਾਸੀ ਦੀ ਝਲਕ। ਅੱਜ ਪਰਮਵੀਰ ਨੂੰ ਪਹਿਲੀ ਵਾਰ ਘਰ ਛੱਡ ਕੇ ਹੋਸਟਲ ਵਿੱਚ ਰਹਿਣ ਲਈ ਰਵਾਨਾ ਕਰ ਰਹੇ ਸੀ। ਨਾਨੀ ਜੀ ਖਾਮੋਸ਼ੀ ਨੂੰ ਤੋੜਦੇ ਹੋਏ ਬੋਲੇ, ਸਭ ਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ, ਮੇਰਾ ਸ਼ੇਰ ਗੁਰੂ ਦੀ ਨਗਰੀ ਅੰਮ੍ਰਿਤਸਰ ਵਿੱਚ ਪੜ੍ਹਨ ਜਾ ਰਿਹਾ ਹੈ। ਹਾਂ ਨਾਨੀ ਜੀ, ਇਸ ਤਰ੍ਹਾਂ ਤੋਰ ਰਹੇ ਨੇ ਜਿਵੇਂ ਮੈਂ ਕਿਸੇ ਬਾਹਰ ਦੇ ਦੇਸ਼ ਜਾ ਰਿਹਾ ਹੋਵਾਂ, ਪਰਮਵੀਰ ਆਪਣਾ ਸਮਾਨ ਰਿਕਸ਼ੇ ਵਿੱਚ ਰੱਖਦੇ ਹੋਏ ਕਿਹਾ। ਪਰ ਪਿਤਾ ਜੀ ਨੇ ਹਦਾਇਤ ਕੀਤੀ, ਬੇਟਾ, ਹਰ ਐਤਵਾਰ ਹਰਿਮੰਦਰ ਸਾਹਿਬ ਜਾ ਕੇ ਮੱਥਾ ਜ਼ਰੂਰ ਟੇਕ ਆਇਆ ਕਰੀਂ। ਪਰਮਵੀਰ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਕੈਮਿਸਟਰੀ ਦੀ MSc ਕਰਨ ਲਈ ਦਾਖਲਾ ਮਿਲਿਆ ਸੀ। ਸ਼ਹਿਰ ਦੇ ਅੰਦਰ ਦਾਖਲ ਹੁੰਦਿਆਂ ਹੀ ਉਸਨੇ ਸ਼ਾਂਤੀ ਭਰੀ ਖੁਸ਼ੀ ਮਹਿਸੂਸ ਕੀਤੀ। ਯੂਨੀਵਰਸਿਟੀ ਦੀ ਖੂਬਸੂਰਤ ਇਮਾਰਤ ਨੇ ਉਸ ਦਾ ਮਨ ਮੋਹ ਲਿਆ। ਹੋਸਟਲ ਦਾ ਕਮਰਾ ਸਾਫ਼ ਸੁਥਰਾ ਅਤੇ ਹਵਾਦਾਰ ਹੋਣ ਦੇ ਨਾਲ ਖੁੱਲ੍ਹਾ ਵੀ ਸੀ। ਥੋੜ੍ਹੀ ਗਰਮੀ ਹੋਣ ਕਾਰਨ ਉਸਨੇ ਕਮਰੇ ਦੀ ਖਿੜਕੀ ਖੋਲ੍ਹ ਦਿੱਤੀ। ਪਹਿਲਾਂ ਤਾਂ ਉਸਦਾ ਦਿਲ ਕੀਤਾ ਕਿ ਨਾਲ ਦੇ ਕਮਰੇ ਵਾਲੇ ਲੜਕੇ ਨੂੰ ਮਿਲ ਕੇ ਆਵੇ, ਪਰ ਸੰਗਾਊ ਸੁਭਾਅ ਦਾ ਹੋਣ ਕਾਰਨ ਜਾਣੋਂ ਝਿਜਕ ਗਿਆ। ਵੈਸੇ ਵੀ ਲੰਮੇ ਸਫ਼ਰ ਦੀ ਥਕਾਵਟ ਮਹਿਸੂਸ ਕਰ ਰਿਹਾ ਸੀ ਅਤੇ ਥੋੜ੍ਹੀ ਦੇਰ ਆਰਾਮ ਕਰਨ ਲਈ ਡਿੱਠੇ ਮੰਜੇ 'ਤੇ ਲੰਮਾ ਪੈ ਗਿਆ। ਅਜੇ ਉਹ ਜਾਗੋ ਮਿੱਟੀ ਵਿੱਚ ਹੀ ਸੀ ਕਿ ਦੋ ਲੜਕੇ ਕਮਰੇ ਵਿੱਚ ਦਾਖਲ ਹੋਏ। ਇੱਕ ਨੇ ਆਪਣਾ ਨਾਮ ਸੰਜੀਵ ਅਤੇ ਦੂਜੇ ਨੇ ਵਰਿੰਦਰ ਦੱਸਿਆ। ਅਸੀਂ ਕਮਰੇ ਦੇ ਅੱਗੋਂ ਦੀ ਲੰਘ ਹੀ ਰਹੇ ਸੀ, ਦਰਵਾਜ਼ਾ ਖੁੱਲ੍ਹਾ ਦੇਖ ਕੇ ਅਸੀਂ ਅੰਦਰ ਆ ਗਏ, ਵਰਿੰਦਰ ਨੇ ਉਸ ਦੇ ਨਾਲ ਹੱਥ ਮਿਲਾਉਂਦਿਆਂ ਆਖਿਆ। ਥੋੜ੍ਹੀ ਦੇਰ ਗੱਲਬਾਤ ਤੋਂ ਬਾਅਦ ਪਰਮਵੀਰ ਨੇ ਸਹਿਜੇ ਹੀ ਉਹਨਾਂ ਤੋਂ ਪੁੱਛਿਆ, ਇੱਥੇ ਰੈਗਿੰਗ ਤਾਂ ਨਹੀਂ ਹੋਵੇਗੀ? ਛੋਟੀਆਂ ਜਮਾਤਾਂ ਵਿੱਚ ਇਸ ਤਰ੍ਹਾਂ ਦੇ ਤਮਾਸ਼ੇ ਹੁੰਦੇ ਰਹਿੰਦੇ ਹਨ। ਵੱਡੀਆਂ ਕਲਾਸਾਂ ਵਾਲੇ ਸਿਆਣੇ ਹੋ ਚੁੱਕੇ ਵਿਦਿਆਰਥੀ ਇਹੋ ਜਿਹੀਆਂ ਹਰਕਤਾਂ ਘੱਟ ਹੀ ਕਰਦੇ ਹਨ, ਸੰਜੀਵ ਨੇ ਉਸ ਦਾ ਰੈਗਿੰਗ ਬਾਰੇ ਡਰ ਲਾਹੁੰਦਿਆਂ ਕਿਹਾ। ਹੋਸਟਲ ਦੇ ਸਾਰੇ ਲੜਕਿਆਂ ਦੀ ਆਪਸ ਵਿੱਚ ਚੰਗੀ ਅੰਡਰਸਟੈਂਡਿੰਗ ਹੈ, ਵਰਿੰਦਰ ਨੇ ਦੱਸਿਆ। ਉਹ ਪਰਮਵੀਰ ਨੂੰ ਆਪਣੇ ਨਾਲ ਹੋਸਟਲ ਦੀ ਮੈਸ ਦਿਖਾਉਣ ਲੈ ਗਏ। ਭਾਵੇਂ ਪਰਮਵੀਰ ਗੰਭੀਰ ਸੁਭਾਅ ਦਾ ਸੀ, ਪਰ ਉਹਨਾਂ ਦੇ ਨਾਲ ਛੇਤੀ ਹੀ ਰਚ ਮਿਚ ਗਿਆ। ਵੈਸੇ ਤਾਂ ਉਹਨਾਂ ਦੀ ਪੜ੍ਹਾਈ ਸਖਤ ਹੋਣ ਕਾਰਨ ਆਪਸ ਵਿੱਚ ਗੱਪ-ਸ਼ੱਪ ਕਰਨ ਅਤੇ ਇਕੱਠੇ ਬੈਠਣ ਦਾ ਮੌਕਾ ਘੱਟ ਹੀ ਮਿਲਦਾ, ਪਰ ਤਿੰਨੇ ਇਕੱਠੇ ਐਤਵਾਰ ਨੂੰ ਹਰਿਮੰਦਰ ਸਾਹਿਬ ਮੱਥਾ ਟੇਕਣ ਜ਼ਰੂਰ ਜਾਂਦੇ। ਕਦੇ ਜੇ ਸਮਾਂ ਹੋਵੇ ਤਾਂ ਸੇਵਾ ਵੀ ਕਰਦੇ। ਸੰਜੀਵ ਭਾਵੇਂ ਹਿੰਦੂ ਧਰਮ ਨਾਲ ਸੰਬੰਧਿਤ ਸੀ, ਪਰ ਉਹ ਹਰਿਮੰਦਰ ਸਾਹਿਬ ਵਿੱਚ ਸ਼ਰਧਾ ਰੱਖਦਾ ਅਤੇ ਉਹਨਾਂ ਨਾਲ ਗੁਰਦੁਆਰੇ ਜ਼ਰੂਰ ਜਾਂਦਾ। ਜਿਸ ਦਿਨ ਪਰਮਵੀਰ ਦੇ ਮਾਤਾ ਜੀ ਮਿਲਣ ਆਏ, ਵਰਿੰਦਰ ਤੇ ਸੰਜੀਵ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਜਦੋਂ ਸੰਜੀਵ ਦੇ ਕੜਾ ਪਾਇਆ ਦੇਖਿਆ ਤਾਂ ਪੁੱਛ ਹੀ ਲਿਆ, ਬੇਟਾ, ਤੁਸੀਂ ਵੀ ਕੜਾ ਪਾਇਆ ਹੈ? ਮਾਤਾ ਜੀ, ਬਹੁਤ ਹਿੰਦੂ ਪੰਜਾਬੀ ਕੜੇ ਪਾਉਂਦੇ ਹਨ। ਵੈਸੇ ਜਿਸ ਦਿਨ ਦਾ ਮੈਂ ਕੜਾ ਪਾਇਆ ਹੈ, ਉਦੋਂ ਦੇ ਮੇਰੇ ਸਾਰੇ ਕੰਮ ਸਿੱਧ ਹੁੰਦੇ ਨੇ, ਸੰਜੀਵ ਨੇ ਆਪਣੇ ਖੱਬੇ ਹੱਥ ਨਾਲ ਕੜੇ ਨੂੰ ਘੁਮਾਉਂਦੇ ਹੋਏ ਕਿਹਾ।
ਜੇ ਇਸ ਤਰ੍ਹਾਂ ਸਾਰੇ ਪੰਜਾਬੀ ਆਪਸੀ ਭੇਦਭਾਵ ਮਿਟਾ ਕੇ ਇਕੱਠੇ ਤੁਰਨ ਤਾਂ ਪੰਜਾਬ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣ। ਮਾਤਾ ਜੀ ਨੇ ਪੰਜਾਬ ਦੀਆਂ ਕਠਿਨਾਈਆਂ ਹੱਲ ਕਰਨ ਦੇ ਸੁਝਾਅ ਨਾਲ ਕਿਹਾ। ਪਰ ਸਰਕਾਰਾਂ ਪੰਜਾਬੀਆਂ ਨੂੰ ਇਕੱਠੇ ਕਿੱਥੇ ਹੋਣ ਦਿੰਦੀਆਂ ਨੇ? ਪਰਮਵੀਰ ਨੇ ਪੰਜਾਬੀਆਂ ਦੀ ਫੁੱਟ ਦਾ ਅਸਲੀ ਕਾਰਨ ਦੱਸਿਆ। ਚਲੋ ਛੱਡੋ, ਆਪਾਂ ਵੀ ਕਿਹੜੀਆਂ ਗੱਲਾਂ ਵਿੱਚ ਪੈ ਗਏ। ਲਓ, ਇਹ ਪਿੰਨੀਆਂ ਖਾਓ ਜਿਹੜੀਆਂ ਮੈਂ ਤੁਹਾਡੇ ਵਾਸਤੇ ਬਣਾ ਕੇ ਲਿਆਈ ਹਾਂ। ਮਾਤਾ ਜੀ ਨੇ ਉਹਨਾਂ ਨੂੰ ਪਿੰਨੀਆਂ ਫੜਾਉਂਦੇ ਕਿਹਾ। ਆਹ ਦੇਸੀ ਘਿਓ ਵੀ ਲਓ ਅਤੇ ਆਪਸ ਵਿੱਚ ਵੰਡ ਲਓ। ਮਾਤਾ ਜੀ, ਸਾਡੀ ਵੰਡ ਖਾਣ ਦੀ ਸਾਂਝ ਤਾਂ ਪਹਿਲਾਂ ਹੀ ਪੱਕ ਚੁੱਕੀ ਹੈ, ਪਰਮਵੀਰ ਨੇ ਡੱਬਾ ਸੰਜੀਵ ਨੂੰ ਦਿੰਦਿਆਂ ਜਵਾਬ ਦਿੱਤਾ। ਮਾਤਾ ਜੀ, ਤਿੰਨਾਂ ਮਿੱਤਰਾਂ ਨੇ ਆਪਸੀ ਪਿਆਰ ਦੀ ਕੜੀ ਹੋਰ ਮਜ਼ਬੂਤ ਕਰਕੇ ਸੰਤੋਸ਼ ਨਾਲ ਵਾਪਸ ਮੁੜ ਗਏ। ਉਸ ਦਿਨ ਬਰਿੰਦਰ ਆਪਣੇ ਪਿੰਡ ਕੋਈ ਵਿਆਹ ਵਿੱਚ ਸ਼ਾਮਿਲ ਹੋਣ ਲਈ ਗਿਆ ਹੋਇਆ ਸੀ ਅਤੇ ਸੰਜੀਵ ਨੂੰ ਜ਼ੁਕਾਮ ਹੋਣ ਕਾਰਨ ਪਰਮਵੀਰ ਇਕੱਲਾ ਤੜਕੇ ਹੀ ਹਰਿਮੰਦਰ ਸਾਹਿਬ ਦੇ ਦਰਸ਼ਨ ਨੂੰ ਚਲਾ ਗਿਆ। ਉਸ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਉਸਨੇ ਅਨੂ ਨੂੰ ਪਰਿਕਰਮਾ ਵਿੱਚ ਝਾੜੂ ਲਾਉਂਦੇ ਦੇਖਿਆ। ਉਹ ਸਾਇੰਸ ਦੀ ਪ੍ਰਯੋਗਸ਼ਾਲਾ ਵਿੱਚ ਕਈ ਵਾਰੀ ਮਿਲ ਚੁੱਕੇ ਸਨ। ਪਹਿਲੀ ਵਾਰੀ ਉਦੋਂ ਉਹਨਾਂ ਗੱਲ ਕੀਤੀ ਜਦੋਂ ਅਨੂ ਇੱਕ ਪ੍ਰਯੋਗ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਅਸਫਲ ਹੋਣ ਦੇ ਕਾਰਨ ਉਸਨੇ ਪਰਮਵੀਰ ਤੋਂ ਮਦਦ ਲਈ ਸੀ। ਵੈਸੇ ਵਿਦਿਆਰਥਣ ਤਾਂ ਉਹ BSc final ਦੀ ਸੀ। ਪਰਮਵੀਰ ਇੱਕ ਪਾਸੇ ਹੋ ਕੇ ਲੰਘ ਗਿਆ ਕਿਉਂਕਿ ਉਸ ਦਾ ਧਿਆਨ ਜ਼ਿਆਦਾ ਕੀਰਤਨ ਵੱਲ ਸੀ ਅਤੇ ਅਨੂ ਵੀ ਆਪਣੀ ਸ਼ਰਧਾ ਵਿੱਚ ਮਸਤ ਸੇਵਾ ਕਰਦੀ ਰਹੀ। ਉਂਝ ਵੀ ਤੜਕੇ-ਤੜਕੇ ਜਦੋਂ ਸਾਰੀ ਫਿਜ਼ਾ ਵਿੱਚ ਰੱਬੀ ਬਾਣੀ ਦੀ ਗੂੰਜ ਕੁਦਰਤ ਨਾਲ ਮਿਲ ਕੇ ਅਲੌਕਿਕ ਨਜ਼ਾਰਾ ਪੇਸ਼ ਕਰ ਰਹੀ ਹੋਵੇ, ਫਿਰ ਧਿਆਨ ਹੋਰ ਪਾਸੇ ਘੱਟ ਹੀ ਜਾਂਦਾ ਹੈ। ਪਰਿਕਰਮਾ ਵਿੱਚ ਤੁਰਦਾ ਪਰਮਵੀਰ ਵੀ ਉਸ ਅਲੌਕਿਕ ਨਜ਼ਾਰੇ ਦਾ ਆਨੰਦ ਲੈਂਦਾ ਹੋਇਆ ਗੁਰੂ ਦੇ ਦੁਆਰੇ ਜਾ ਪਹੁੰਚਿਆ। ਮੱਥਾ ਟੇਕ ਕੇ ਚੌਂਕੜੀ ਮਾਰੀ ਅਤੇ ਅੱਖਾਂ ਮੀਟ ਕੀਰਤਨ ਸੁਣਨ ਵਿੱਚ ਲੀਨ ਹੋ ਗਿਆ। ਜਦੋਂ ਉਹ ਵਾਪਸ ਮੁੜਿਆ ਤਾਂ ਪਰਿਕਰਮਾ ਵਿੱਚ ਉਸ ਦਾ ਸਿੱਧਾ ਸਾਹਮਣਾ ਹੀ ਅਨੂ ਨਾਲ ਹੋ ਗਿਆ, ਜੋ ਦਰਬਾਰ ਸਾਹਿਬ ਵੱਲ ਜਾ ਰਹੀ ਸੀ। ਦੋਹਾਂ ਨੇ ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਅਨੂ ਨੇ ਪੁੱਛਿਆ, ਤੁਸੀਂ ਕਦੋਂ ਆਏ? ਆਇਆ ਤਾਂ ਤੁਹਾਡੇ ਤੋਂ ਬਾਅਦ ਹੀ ਹਾਂ। ਤੁਸੀਂ ਉਸ ਸਮੇਂ ਸੇਵਾ ਕਰ ਰਹੇ ਸੀ। ਤੁਸੀਂ ਹਰ ਰੋਜ਼ ਹੀ ਸੇਵਾ ਕਰਨ ਆਉਂਦੇ ਹੋ? ਪਰਮਵੀਰ ਨੇ ਨਾਲ ਹੀ ਪੁੱਛਿਆ। ਹਰ ਰੋਜ਼ ਕਿੱਥੇ ਆ ਹੁੰਦਾ ਹੈ, ਐਤਵਾਰ ਨੂੰ ਹੀ ਆਪਣੇ ਝਾਈ ਜੀ ਨਾਲ ਆਉਂਦੀ ਹਾਂ। ਉਹ ਦਰਬਾਰ ਸਾਹਿਬ ਵਿੱਚ ਬੈਠੇ ਕੀਰਤਨ ਸੁਣਦੇ ਹਨ, ਉਹਨਾਂ ਨੂੰ ਹੀ ਲੈਣ ਆਈ ਹਾਂ। ਉਹ ਗੱਲਾਂ ਕਰ ਹੀ ਰਹੇ ਸਨ ਕਿ ਝਾਈ ਜੀ ਉਹਨਾਂ ਕੋਲ ਆ ਪਹੁੰਚੇ। ਪਰਮਵੀਰ ਉਹਨਾਂ ਦੇ ਗੋਡਿਆਂ ਵੱਲ ਨੂੰ ਝੁਕਿਆ ਅਤੇ ਫਤਿਹ ਬੁਲਾਈ। ਝਾਈ ਜੀ, ਪਰਮਵੀਰ ਮੇਰੇ ਨਾਲ ਕਾਲਜ ਵਿੱਚ ਪੜ੍ਹਦੇ ਹਨ। ਇਹ ਕਹਿ ਕੇ ਅਨੂ ਨੇ ਝਾਈ ਜੀ ਨੂੰ ਪਰਮਵੀਰ ਨਾਲ ਮਿਲਾਇਆ। ਝਾਈ ਜੀ ਨੂੰ ਪਰਮਵੀਰ ਵਿੱਚ ਪਤਾ ਨਹੀਂ ਕੀ ਵਿਸ਼ੇਸ਼ ਲੱਗਾ, ਉਹ ਝੱਟ ਬੋਲੇ, ਬੇਟਾ, ਅਸੀਂ ਇਸ ਸ਼ਹਿਰ ਵਿੱਚ ਹੀ ਰਹਿੰਦੇ ਹਾਂ, ਕਦੇ ਘਰ ਆਉਣਾ।
ਇਸ ਦਿਨ ਤੋਂ ਬਾਅਦ ਪਰਮਵੀਰ ਅਤੇ ਅਨੂ ਆਮ ਦੋਸਤਾਂ ਵਾਂਗ ਮਿਲਣ ਲੱਗ ਪਏ। ਇੱਕ ਦਿਨ ਵਰਿੰਦਰ ਨੇ ਉਹਨਾਂ ਨੂੰ ਗਰਾਊਂਡ ਵਿੱਚ ਘਾਹ ਉੱਪਰ ਬੈਠੇ ਦੇਖਿਆ ਤਾਂ ਉਹ ਹੈਰਾਨ ਰਹਿ ਗਏ। ਆਉਂਦਾ ਹੀ ਸੰਜੀਵ ਨੂੰ ਬੋਲਿਆ, ਪਰਮਵੀਰ ਤਾਂ ਛੁਪਾ ਰੁਸਤਮ ਨਿਕਲਿਆ। ਆਪਾਂ ਸਵੇਰੇ ਦੇ ਉਸ ਦਿਨ ਉਸ ਨੂੰ ਲੱਭੀ ਜਾਂਦੇ ਹਾਂ, ਉਹ ਗਰਾਊਂਡ ਵਿੱਚ ਕਿਸੇ ਕੁੜੀ ਨਾਲ ਬੈਠਾ ਗੱਲਾਂ ਕਰਨ ਵਿੱਚ ਰੁੱਝਿਆ ਹੋਇਆ ਹੈ। ਉਦੋਂ ਹੀ ਪਰਮਵੀਰ ਉਹਨਾਂ ਕੋਲ ਆ ਪਹੁੰਚਾ। ਉਹ ਕੁੜੀ ਕੌਣ ਸੀ ਜਿਸ ਦੇ ਗੋਡੇ ਮੁੱਢ ਬੈਠਾ ਗੱਪਾਂ ਪਟਕਦਾ ਆਇਆ? ਉਹ ਵੀ ਤੁਹਾਡੇ ਵਾਂਗ ਨਵੀਂ ਦੋਸਤ ਬਣੀ ਹੈ। ਪਰਮਵੀਰ ਨੇ ਸਹਿਜ ਸੁਭਾਅ ਜਵਾਬ ਦਿੱਤਾ, ਅਸੀਂ ਕਦੋਂ ਦੇ ਤੈਨੂੰ ਭਾਲਦੇ ਪਏ ਸਾਂ, ਪਰ ਤੂੰ ਤਾਂ ਉਹੀ ਗੱਲ ਕੀਤੀ ਕਿ ਨਵੇਂ ਬਣੇ ਮਿੱਤ ਤਾਂ ਪੁਰਾਣੇ ਕੀਹਦੇ ਚਿੱਤ। ਯਾਰੋ, ਐਸੀ ਤਾਂ ਕੋਈ ਗੱਲ ਨਹੀਂ, ਮੌਕਾ ਮਿਲਣ 'ਤੇ ਮੈਂ ਤੁਹਾਡੀ ਮੁਲਾਕਾਤ ਉਸ ਨਾਲ ਜ਼ਰੂਰ ਕਰਵਾਵਾਂਗਾ। ਅਗਲੇ ਐਤਵਾਰ ਕੁਦਰਤੀ ਚੌਹਾਂ ਦਾ ਟਾਕਰਾ ਦਰਬਾਰ ਸਾਹਿਬ ਵਿੱਚ ਹੋ ਗਿਆ। ਵਰਿੰਦਰ ਤੇ ਸੰਜੀਵ ਅਨੂ ਨੂੰ ਦੇਖ ਕੇ ਹੈਰਾਨ ਰਹਿ ਗਏ। ਅਨੂ ਦੇ ਜਾਣ ਤੋਂ ਬਾਅਦ ਵਰਿੰਦਰ ਨੇ ਕਹਿ ਹੀ ਦਿੱਤਾ, ਇਹ ਲੜਕੀ ਤੇਰੀ ਦੋਸਤ ਕਿਵੇਂ ਬਣ ਗਈ, ਜਿਹੜੀ ਇੰਨੀ ਸ਼ਰਮਾਕਲ, ਹੈਲੋ ਦਾ ਜਵਾਬ ਦਿੰਦੇ ਵੀ ਘਬਰਾ ਜਾਂਦੀ ਹੈ? ਸੰਜੀਵ ਨੇ ਆਪਣਾ ਤਜਰਬਾ ਦੱਸਦਿਆਂ ਕਿ ਇੱਕ ਦਿਨ ਜਦੋਂ ਜ਼ੋਰ ਦੀ ਮੀਂਹ ਦਾ ਛਰਾਟਾ ਆਇਆ ਤਾਂ ਅਨੂ ਕੰਟੀਨ ਵੱਲ ਨੂੰ ਮੀਂਹ ਤੋਂ ਬਚਣ ਲਈ ਦੌੜੀ ਅਤੇ ਅਚਾਨਕ ਉਸ ਦਾ ਪੈਰ ਤਿਲਕ ਗਿਆ। ਉਹ ਕਿਆਰੀਆਂ ਕੋਲ ਡਿੱਗ ਪਈ। ਸੰਜੀਵ ਉਸ ਦੇ ਮਗਰ ਆ ਰਿਹਾ ਸੀ। ਇਸ ਦੀ ਮਦਦ ਕਰਨ ਲਈ ਹੈਲੋ ਕਹਿ ਅਨੂ ਨੂੰ ਉਠਾਉਣ ਲਈ ਆਪਣਾ ਹੱਥ ਵਧਾਇਆ, ਪਰ ਅਨੂ ਇੰਨੀ ਘਬਰਾ ਗਈ ਕਿ ਆਪਣਾ ਹੱਥ ਤਾਂ ਕੀ ਫੜਾਉਣਾ ਸੀ, ਹੈਲੋ ਦਾ ਉੱਤਰ ਵੀ ਨਹੀਂ ਦੇ ਸਕੀ। ਪਰਮਵੀਰ ਇਹ ਸੁਣ ਕੇ ਮੁਸਕਰਾਇਆ ਤੇ ਬੋਲਿਆ, ਇਹ ਤਾਂ ਅਨੂ ਉੱਪਰ ਹੀ ਨਿਰਭਰ ਕਰਦਾ ਹੈ ਕਿ ਕਿਸ ਨੂੰ ਦੇਖ ਕੇ ਸ਼ਰਮਾਉਂਦੀ ਅਤੇ ਕਿਸ ਦੀ ਦੋਸਤ ਬਣ ਜਾਂਦੀ। ਬਹੁਤੀਆਂ ਗੱਲਾਂ ਨਾ ਬਣਾ, ਸਿੱਧਾ ਕਹਿ ਕਿ ਗੱਲ ਦੋਸਤੀ ਤੋਂ ਅਗਾਂਹ ਵਧ ਗਈ ਹੈ। ਵਰਿੰਦਰ ਨੇ ਆਪਣਾ ਸ਼ੱਕ ਜ਼ਾਹਿਰ ਕੀਤਾ। ਇਹੋ ਜਿਹੀਆਂ ਗੱਲਾਂ ਗੁਰੂ ਘਰ ਆ ਕੇ ਨਹੀਂ ਕਰੀਦੀਆਂ, ਪਰਮਵੀਰ ਨੇ ਸਿਆਣਿਆਂ ਬਣਦਿਆਂ ਕਿਹਾ। ਹਾਂ ਜੀ, ਗੁਰੂ ਘਰ ਆ ਕੇ ਲੜਕੀਆਂ ਨਾਲ ਮੁਲਾਕਾਤ ਕਰ ਲਈਦੀ ਹੈ। ਇਹ ਕਹਿ ਕੇ ਸੰਜੀਵ ਹੱਸਿਆ। ਅੱਖਾਂ ਦੇ ਫੋਰ ਵਿੱਚ ਜਲਦੀ ਹੀ ਇੱਕ ਸਾਲ ਲੰਘ ਗਿਆ। ਪਰਮਵੀਰ MSc ਭਾਗ ਦੂਜੇ ਵਿੱਚ ਹੋ ਗਿਆ ਤੇ ਅਨੂ ਨੇ BSc ਕਰਨ ਤੋਂ ਬਾਅਦ BEd ਕਰਨ ਲਈ ਜਲੰਧਰ ਦੇ ਇੱਕ ਕਾਲਜ ਵਿੱਚ ਦਾਖਲਾ ਲੈ ਲਿਆ। ਭਾਵੇਂ ਦੋਨੋਂ ਅਲੱਗ ਥਾਵਾਂ ਉੱਪਰ ਪੜ੍ਹਾਈ ਕਰਨ ਲੱਗ ਪਏ ਸਨ, ਫਿਰ ਵੀ ਮੌਕਾ ਮਿਲਣ ਉੱਪਰ ਇੱਕ ਦੂਜੇ ਨੂੰ ਮਿਲਦੇ ਰਹਿੰਦੇ। ਪਰਮਵੀਰ ਅਨੂ ਦੇ ਘਰ ਆਮ ਜਾ ਆਉਂਦਾ ਸੀ। ਘਰ ਵਾਲੇ ਵੀ ਉਸ ਨੂੰ ਆਪਣੇ ਘਰ ਦਾ ਮੈਂਬਰ ਹੀ ਸਮਝਦੇ ਸਨ। ਇਸੇ ਕਰਕੇ ਪਰਮਵੀਰ ਨੇ ਅਨੂ ਨੂੰ ਪੁੱਛਿਆ, ਮੈਂ ਇੱਕ ਸਿੱਖ ਹਾਂ ਤੇ ਤੁਸੀਂ ਹਿੰਦੂ, ਫਿਰ ਵੀ ਤੇਰੇ ਘਰ ਦੇ ਮੇਰੇ ਨਾਲ ਸਨੇਹ ਕਿਉਂ ਕਰਦੇ ਹਨ? ਤੁਹਾਨੂੰ ਪਤਾ ਹੀ ਹੈ, ਮੇਰਾ ਵੱਡਾ ਭਰਾ ਸਰਦਾਰ ਹੈ ਜੋ ਫੌਜ ਵਿੱਚ ਹੈ। ਗੱਲ ਧਰਮ ਦੀ ਨਹੀਂ ਹੁੰਦੀ, ਵਿਚਾਰਾਂ ਦੀ ਹੈ। ਜੇ ਵਿਚਾਰ ਮਿਲ ਜਾਣ ਤਾਂ ਧਰਮ ਵਿੱਚ ਨਹੀਂ ਆਉਂਦੇ। ਅਨੂ ਦੀ ਇਹ ਗੱਲ ਸੁਣ ਕੇ ਪਰਮਵੀਰ ਨੇ ਉਸ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਭਾਵੁਕ ਹੋ ਬੋਲਿਆ, ਰੱਬ ਕਰੇ ਆਪਣੇ ਵਿੱਚ ਵੀ ਧਰਮਾਂ ਵਾਲੀ ਅੜਚਣ ਨਾ ਪਵੇ।
ਗਰਮੀ ਦੀਆਂ ਛੁੱਟੀਆਂ ਕਾਰਨ ਪਰਮਵੀਰ ਆਪਣੇ ਕਸਬੇ ਵਿੱਚ ਮਾਤਾ-ਪਿਤਾ ਕੋਲ ਗਿਆ ਹੋਇਆ ਸੀ। ਇੱਕ ਦਿਨ ਉਸ ਨੂੰ ਵਿਆਹ ਦੇ ਕਾਰਡ ਨਾਲ ਅਨੂ ਦਾ ਖ਼ਤ ਮਿਲਿਆ, ਜਿਸ ਵਿੱਚ ਉਸ ਨੇ ਆਪਣੇ ਵੱਡੇ ਭਰਾ ਦੇ ਵਿਆਹ ਵਿੱਚ ਪਰਮਵੀਰ ਦੇ ਪਰਿਵਾਰ ਨੂੰ ਸ਼ਾਮਲ ਹੋਣ ਲਈ ਤਾਕੀਦ ਕੀਤੀ ਸੀ, ਕਿਉਂਕਿ ਹੁਣ ਤੱਕ ਦੋ ਪਰਿਵਾਰ ਇੱਕ ਦੂਜੇ ਨੂੰ ਜਾਣ ਗਏ ਸਨ। ਇੱਕ ਵਾਰੀ ਪਰਮਵੀਰ ਆਪਣੇ ਪਿਤਾ ਜੀ ਨੂੰ ਅਨੂ ਦੇ ਘਰ ਵੀ ਲੈ ਕੇ ਗਿਆ ਸੀ। ਅਨੂ ਦੇ ਪਰਿਵਾਰ ਨੇ ਉਹਨਾਂ ਦੀ ਇੰਨੀ ਆਓ-ਭਗਤ ਕੀਤੀ ਕਿ ਪਿਤਾ ਜੀ ਜਦੋਂ ਵੀ ਪਰਮਵੀਰ ਨੂੰ ਮਿਲਣ ਆਉਂਦੇ, ਪਹਿਲਾਂ ਅਨੂ ਦੇ ਘਰ ਆਉਂਦੇ ਅਤੇ ਉਹਨਾਂ ਲਈ ਆਪਣੇ ਕਸਬੇ ਦੀਆਂ ਮਿੱਠੀਆਂ ਛੱਲੀਆਂ, ਸਰ੍ਹੋਂ ਦਾ ਸਾਗ ਅਤੇ ਗੰਨੇ ਆਦਿ ਦੀਆਂ ਸੁਗਾਤਾਂ ਲਿਆਉਂਦੇ। ਪਰਮਵੀਰ ਦੇ ਪਿਤਾ ਜੀ ਜ਼ਿਮੀਂਦਾਰੀ ਦੇ ਰੁਝੇਵਿਆਂ ਵਿੱਚ ਮਗਨ ਹੋਣ ਕਾਰਨ ਵਿਆਹ ਵਿੱਚ ਸ਼ਾਮਿਲ ਨਹੀਂ ਸਨ ਹੋ ਸਕਦੇ। ਇਸ ਲਈ ਉਹਨਾਂ ਪਰਮਵੀਰ ਨੂੰ ਕਿਹਾ, "ਪੁੱਤਰ, ਤੂੰ ਹੀ ਵਿਆਹ ਉੱਪਰ ਜਾ। ਪਰਮ, ਮੈਨੂੰ ਵੀ ਆਪਣੇ ਨਾਲ ਲੈ ਜਾਈਂ, ਮੈਂ ਵੀ ਗੁਰੂ ਦੀ ਨਗਰੀ ਦੇ ਦਰਸ਼ਨ ਕਰ ਆਊਂ," ਪਰਮਵੀਰ ਦੀ ਨਾਨੀ ਜੀ ਨੇ ਕਿਹਾ। ਨਾਲੇ ਉਦੋਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਵੀ ਹੈ। ਪਰਮਵੀਰ ਨੇ ਨਾਨੀ ਜੀ ਨੂੰ ਨਾਲ ਲਿਆ ਅਤੇ ਸ਼ਾਮ ਦੀ ਟ੍ਰੇਨ ਫੜ ਲਈ। ਰਾਤ ਨੂੰ ਉਹ ਅੰਮ੍ਰਿਤਸਰ ਪਹੁੰਚ ਗਏ। ਅਨੂ ਦੇ ਘਰ ਗਏ ਤਾਂ ਪਤਾ ਲੱਗਾ ਅਨੂ ਮਹਿਮਾਨਾਂ ਨਾਲ ਮੱਥਾ ਟੇਕਣ ਦਰਬਾਰ ਸਾਹਿਬ ਗਈ ਹੈ। ਦਿਲ ਤਾਂ ਪਰਮਵੀਰ ਦਾ ਕਰਦਾ ਸੀ ਉਹ ਵੀ ਦਰਬਾਰ ਸਾਹਿਬ ਜਾਵੇ, ਪਰ ਅਨੂ ਦੇ ਝਾਈ ਜੀ ਨੇ ਰੋਕ ਲਿਆ ਅਤੇ ਕਿਹਾ, "ਬੇਟਾ, ਉਹ ਤਾਂ ਆਉਣ ਵਾਲੇ ਨੇ।" ਨਾਨੀ ਜੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਕੋਠਾ ਸਾਹਿਬ ਲੈ ਕੇ ਜਾਣ ਅਤੇ ਤੜਕੇ ਵਾਪਸ ਲਿਆਉਣ ਦਾ ਦ੍ਰਿਸ਼ ਦੇਖਣਾ ਚਾਹੁੰਦੇ ਸਨ। ਇਸ ਲਈ ਪਰਮਵੀਰ ਨੇ ਦੂਸਰੀ ਰਾਤ ਦਰਬਾਰ ਸਾਹਿਬ ਬਿਤਾਉਣ ਦਾ ਪ੍ਰੋਗਰਾਮ ਬਣਾ ਲਿਆ ਅਤੇ ਬੇਸਬਰੀ ਨਾਲ ਅਨੂ ਦਾ ਇੰਤਜ਼ਾਰ ਕਰਨ ਲੱਗਾ। ਰਾਤ ਦੇ 2 ਵਜੇ ਤੱਕ ਵੀ ਜਦੋਂ ਅਨੂ ਮਹਿਮਾਨਾਂ ਨੂੰ ਲੈ ਕੇ ਵਾਪਸ ਨਹੀਂ ਆਈ ਤਾਂ ਸਾਰਿਆਂ ਨੂੰ ਫਿਕਰ ਹੋਣ ਲੱਗਾ। ਝਾਈ ਜੀ ਕਾਫੀ ਘਬਰਾ ਗਏ ਸਨ। ਉਹਨਾਂ ਦਾ ਪਤੀ ਉਹਨਾਂ ਨੂੰ ਹੌਸਲਾ ਦਿੰਦੇ ਹੋਏ ਕਹਿ ਰਿਹਾ ਸੀ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਹੋਣ ਕਾਰਨ ਦਰਬਾਰ ਸਾਹਿਬ ਵਿੱਚ ਸੰਗਤ ਬਹੁਤ ਜ਼ਿਆਦਾ ਹੋਵੇਗੀ ਅਤੇ ਇਕੱਠ ਵਿੱਚੋਂ ਨਿਕਲਦੇ ਨਿਕਲਦੇ ਹੀ ਕਾਫੀ ਸਮਾਂ ਲੱਗ ਜਾਂਦਾ ਹੈ। ਅਨੂ ਦਾ ਛੋਟਾ ਭਰਾ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ ਸਕੂਟਰ ਉੱਪਰ ਦਰਬਾਰ ਸਾਹਿਬ ਵੱਲ ਨੂੰ ਉਹਨਾਂ ਨੂੰ ਲੈਣ ਲਈ ਚੱਲ ਪਿਆ, ਪਰ ਥੋੜ੍ਹੀ ਵਿੱਥ ਜਾਣ ਉੱਪਰ ਉਹਨਾਂ ਨੂੰ ਪਤਾ ਲੱਗਾ ਕਿ ਸਾਰੇ ਸ਼ਹਿਰ ਨੂੰ ਭਾਰਤੀ ਫੌਜ ਨੇ ਘੇਰ ਰੱਖਿਆ ਹੈ ਅਤੇ ਅਗਾਂਹ ਕੋਈ ਵੀ ਨਹੀਂ ਜਾ ਸਕਦਾ। ਇਸ ਗੱਲ ਦਾ ਪਤਾ ਲੱਗਣ ਨਾਲ ਸਾਰੇ ਘਰ ਦਾ ਮਾਹੌਲ ਖੁਸ਼ੀ ਦੀ ਥਾਂ ਉਦਾਸੀ ਵਿੱਚ ਬਦਲ ਗਿਆ। ਸਾਰੇ ਸੋਚਾਂ ਸੋਚਦੇ ਰਾਤ ਲੰਘਾਉਣ ਲੱਗੇ। ਥੋੜ੍ਹੀ ਦੇਰ ਬਾਅਦ ਬਿਜਲੀ ਵੀ ਚਲੀ ਗਈ ਅਤੇ ਘੁੱਪ ਹਨੇਰਾ ਸਾਰੇ ਪਾਸੇ ਪਸਰ ਗਿਆ। ਜਦ ਨੂੰ ਪਟਾਕੇ ਚੱਲਣ ਵਾਂਗ ਆਵਾਜ਼ਾਂ ਆਉਣ ਲੱਗ ਪਈਆਂ। ਘਰ ਵਿਚਲੇ ਸਾਰੇ ਇਨਸਾਨ ਮੂੰਹ ਨਾਲ ਗੱਲਾਂ ਕਰਨੀਆਂ ਭੁੱਲ ਗਏ ਤੇ ਅੱਖਾਂ ਹੀ ਇੱਕ ਦੂਜੇ ਨੂੰ ਲੱਭਣ ਲੱਗੀਆਂ।
ਮੋਮਬੱਤੀ ਜਗਾਉਣ ਨਾਲ ਇੱਕ ਦੂਜੇ ਦੇ ਭੈਭੀਤ ਚਿਹਰੇ ਥੋੜ੍ਹੇ-ਥੋੜ੍ਹੇ ਨਜ਼ਰ ਆਉਣ ਲੱਗੇ। ਟੈਲੀਫੋਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਡੈੱਡ ਸੀ। ਜਲਦੀ ਹੀ ਇਹ ਖ਼ਬਰ ਅੱਗ ਵਾਂਗ ਸਾਰੇ ਸ਼ਹਿਰ ਵਿੱਚ ਫੈਲ ਗਈ ਕਿ ਭਾਰਤੀ ਫੌਜ ਨੇ ਦਰਬਾਰ ਸਾਹਿਬ ਅਤੇ ਆਲੇ-ਦੁਆਲੇ ਦੇ ਸਾਰੇ ਗੁਰਦੁਆਰਿਆਂ ਉੱਪਰ ਹਮਲਾ ਕਰ ਦਿੱਤਾ ਹੈ। ਅਨੂ ਦੇ ਘਰ ਵਿਆਹ ਦੇ ਰੰਗ ਵਿੱਚ ਭੰਗ ਪੈ ਗਿਆ। ਸਾਰੇ ਪੰਜਾਬ ਵਿੱਚ ਕਰਫਿਊ ਲੱਗਾ ਹੋਣ ਕਾਰਨ ਕੋਈ ਵੀ ਟਸ ਤੋਂ ਮਸ ਨਹੀਂ ਸੀ ਹੋ ਸਕਦਾ। ਇਹ ਸਾਰੀਆਂ ਖ਼ਬਰਾਂ ਅਨੂ ਦੇ ਘਰ ਦੇ ਵਿਚਲੇ ਸਹਿਮੇ ਹੋਏ ਲੋਕ ਛੋਟੇ ਜਿਹੇ ਸੈੱਲਾਂ ਵਾਲੇ ਰੇਡੀਓ ਤੋਂ ਸੁਣ ਰਹੇ ਸਨ। 5-6 ਦਿਨ ਇਸ ਤਰ੍ਹਾਂ ਦਾ ਹੀ ਘਰ ਵਿੱਚ ਵਾਤਾਵਰਨ ਛਾਇਆ ਰਿਹਾ। ਪਰਮਵੀਰ ਦੀ ਨੀਂਦ ਅਤੇ ਭੁੱਖ ਉੱਡ ਗਈ ਸੀ, ਪਰ ਫਿਰ ਵੀ ਬਾਕੀਆਂ ਦਾ ਦਿਲ ਰੱਖਣ ਲਈ ਕਹਿ ਦਿੰਦਾ, "ਮੇਰੇ ਖ਼ਿਆਲ ਫੌਜਾਂ ਨੇ ਸ਼ਰਧਾਲੂਆਂ ਨੂੰ ਸੁਰੱਖਿਅਤ ਥਾਂ ਉੱਪਰ ਪਹੁੰਚਾ ਦਿੱਤਾ ਹੋਵੇਗਾ, ਚਿੰਤਾ ਕਰਨ ਦੀ ਲੋੜ ਨਹੀਂ।" "ਆਹੋ, ਇਹ ਰੇਡੀਓ ਵੀ ਝੂਠੀਆਂ ਖ਼ਬਰਾਂ ਦੇ ਰਿਹਾ ਹੈ। ਭਾਰਤ ਦੀ ਫੌਜ ਕਿਸ ਤਰ੍ਹਾਂ ਇਹ ਜ਼ੁਲਮ ਕਰ ਸਕਦੀ ਹੈ, ਜਿਸ ਭਾਰਤ ਦੇ ਲਈ ਗੁਰੂ ਘਰਾਂ ਦੇ ਗੁਰੂਆਂ ਨੇ ਅਤੇ ਸ਼ਰਧਾਲੂਆਂ ਨੇ ਕੁਰਬਾਨੀਆਂ ਦਿੱਤੀਆਂ ਹੋਣ?" ਨਾਨੀ ਜੀ ਭਾਰਤੀ ਫੌਜ ਵਿੱਚ ਯਕੀਨ ਰੱਖਦੇ ਹੋਏ ਬੋਲੇ। "ਸ਼ਾਇਦ ਪੰਜਾਬੀਆਂ ਨੂੰ ਡਰਾਵਾ ਦੇਣ ਦਾ ਸਰਕਾਰ ਡਰਾਮਾ ਕਰਦੀ ਹੋਵੇਗੀ।" ਅਨੂ ਦੇ ਮਾਸੜ ਜੀ ਨੇ ਆਪਣਾ ਵਿਚਾਰ ਦਿੱਤਾ। "ਡਰਾਮਾ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਵਾਲੇ ਦਿਨ ਵਿੱਚ ਹੀ ਕਰਨਾ ਸੀ, ਹੋਰ ਕੋਈ ਦਿਨ ਨਹੀਂ ਸੀ ਲੱਭਾ?" ਅਨੂ ਦੇ ਝਾਈ ਜੀ ਗੁੱਸੇ ਅਤੇ ਦੁੱਖ ਭਰੇ ਹੋਏ ਮਨ ਨਾਲ ਬੋਲੇ। ਅਚਾਨਕ ਪਰਮਵੀਰ ਨੂੰ ਚੇਤਾ ਆ ਗਿਆ ਕਿ ਉਸਦੇ ਦੋਸਤ ਸੰਜੀਵ ਦੇ ਡੈਡੀ ਫੌਜ ਵਿੱਚ ਕਰਨਲ ਹੈ। ਕਿਸੇ ਤਰ੍ਹਾਂ ਪਰਮਵੀਰ ਨੇ ਸੰਜੀਵ ਨਾਲ ਰਾਬਤਾ ਕਾਇਮ ਕੀਤਾ, ਜਿਸ ਦੀ ਬਦੌਲਤ ਪਰਮਵੀਰ ਅਤੇ ਅਨੂ ਦੇ ਭਰਾ ਨੂੰ ਦਰਬਾਰ ਸਾਹਿਬ ਜਾਣ ਦੀ ਆਗਿਆ ਮਿਲ ਗਈ। ਜਦੋਂ ਫੌਜੀ ਉਹਨਾਂ ਨੂੰ ਲੈ ਕੇ ਦਰਬਾਰ ਸਾਹਿਬ ਅੰਦਰ ਦਾਖ਼ਲ ਹੋਏ, ਆਲਾ-ਦੁਆਲਾ ਦੇਖ ਕੇ ਪਰਮਵੀਰ ਦੇ ਹੋਸ਼ ਖੰਭ ਲਾ ਕੇ ਉੱਡ ਗਏ। ਟੁੱਟੀਆਂ ਹੋਈਆਂ ਪਰਕਰਮਾਂ ਅਤੇ ਲਹੂ ਨਾਲ ਭਿੱਜੇ ਹੋਏ ਫਰਸ਼ ਨੇ ਉਸਦੇ ਦਿਲ ਉੱਪਰ ਹਥੌੜੇ ਵਾਂਗ ਵਾਰ ਕੀਤਾ ਅਤੇ ਸੜ ਰਹੀਆਂ ਲਾਸ਼ਾਂ ਦੀ ਸੜਿਆਂਦ ਨੇ ਉਸਦਾ ਸਿਰ ਘੁੰਮਣ ਲਾ ਦਿੱਤਾ। ਉਹ ਬੇਹੋਸ਼ ਹੋ ਕੇ ਉੱਥੇ ਹੀ ਡਿੱਗ ਪਿਆ। ਅਨੂ ਦਾ ਭਰਾ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ ਹੋਇਆ ਰੋਣ ਲੱਗਾ ਅਤੇ ਖੂਨ ਮਿਲੇ ਪਾਣੀ ਨਾਲ ਉਸਦੇ ਮੂੰਹ ਉੱਪਰ ਛਿੱਟੇ ਮਾਰਨ ਲੱਗਾ। ਉਦੋਂ ਹੀ ਇੱਕ ਫੌਜੀ ਅਫ਼ਸਰ ਆਇਆ ਅਤੇ ਹਿੰਦੀ ਵਿੱਚ ਸਾਰਿਆਂ ਦੀ ਮਾਂ-ਭੈਣ ਇੱਕ ਕਰਨ ਲੱਗਾ, ਪਰਮਵੀਰ ਨੂੰ ਅੰਦਰ ਲਿਆਉਣ ਅਤੇ ਭੇਜਣ ਵਾਲਿਆਂ ਦੀ ਵੀ। ਪਰਮਵੀਰ ਨੂੰ ਹਸਪਤਾਲ ਵਿੱਚ 3 ਦਿਨ ਬਾਅਦ ਅੱਖ ਖੁੱਲ੍ਹਣ ਅਤੇ ਨਾਲ ਹੀ ਮੂੰਹ ਵਿੱਚ ਕੁਝ ਕਹਿਣ ਦਾ ਯਤਨ ਕਰਨ ਲੱਗਾ। ਫੇਰ ਉਹ ਇੱਕਦਮ ਅਨੂ ਕਹਿੰਦਾ ਹੋਇਆ ਉੱਠਿਆ ਤੇ ਕੋਲ ਬੈਠੀ ਨਰਸ ਨੂੰ ਧੱਕਾ ਦੇ ਕੇ ਦੌੜ ਪਿਆ, ਪਰ ਹਸਪਤਾਲ ਦੇ ਕਰਮਚਾਰੀਆਂ ਨੇ ਉਸ ਨੂੰ ਫੜ ਲਿਆ। ਉਹ ਪਾਗਲਾਂ ਵਾਂਗ ਚੀਕਣ ਲੱਗਾ। ਡਾਕਟਰ ਨੇ ਉਸ ਨੂੰ ਫੇਰ ਬੇਹੋਸ਼ੀ ਦਾ ਟੀਕਾ ਲਾ ਦਿੱਤਾ। ਉਸ ਦੀ ਹਾਲਤ ਦੇਖ ਕੇ ਸਭ ਘਬਰਾ ਗਏ। ਡਾਕਟਰ ਨੇ ਉਹਨਾਂ ਨੂੰ ਤਸੱਲੀ ਦਿੱਤੀ ਅਤੇ ਕਿਹਾ, ਇਸ ਦੇ ਨਰਵਸ ਸਿਸਟਮ ਉੱਪਰ ਸਦਮੇ ਦਾ ਅਸਰ ਹੋਣ ਕਾਰਨ ਥੋੜ੍ਹੀ ਦੇਰ ਇਸ ਦੀ ਇਹ ਹਾਲਤ ਹੋਣੀ ਹੈ, ਫੇਰ ਹੌਲੀ-ਹੌਲੀ ਠੀਕ ਹੋ ਜਾਵੇਗਾ। ਸਾਲ ਬਾਅਦ ਵੀ ਪਰਮਵੀਰ ਦੀ ਹਾਲਤ ਸੁਧਰਨ ਦੀ ਬਜਾਏ ਹੋਰ ਵਿਗੜ ਗਈ। ਉਹ ਪਾਗਲ ਹੋ ਗਿਆ। ਘਰਦਿਆਂ ਨੇ ਕੋਈ ਥਾਂ ਨਹੀਂ ਛੱਡੀ ਉਹਦਾ ਇਲਾਜ ਕਰਵਾਉਣ ਵਿੱਚ। ਉਸ ਦੀ ਨਾਨੀ ਸਾਧਾਂ, ਜੋਗੀਆਂ ਅਤੇ ਪੁੱਛਾਂ ਵਾਲਿਆਂ ਦੇ ਡੇਰਿਆਂ ਵਿੱਚ ਵੀ ਘੁੰਮਦੀ ਹਾਰ ਗਈ। ਪਰਮਵੀਰ ਦੇ ਮਾਤਾ-ਪਿਤਾ ਪੜ੍ਹੇ-ਲਿਖੇ ਹੋਣ ਕਾਰਨ ਇਹਨਾਂ ਝਮੇਲਿਆਂ ਤੋਂ ਬਚੇ ਰਹੇ, ਪਰ ਡਾਕਟਰ ਕੋਈ ਨਹੀਂ ਛੱਡਿਆ। ਉਹ ਖਿੱਲਰੇ ਹੋਏ ਵਾਲਾਂ ਅਤੇ ਖਿੱਚ-ਖਿੱਚ ਕੇ ਪੱਟੀ ਹੋਈ ਦਾੜ੍ਹੀ ਵਿੱਚ ਬੇਪਛਾਣ ਹੋ ਗਿਆ। ਕਈ ਵਾਰੀ ਆਪਣੇ ਘਰ ਦੀ ਛੱਤ ਉੱਪਰ ਚੜ੍ਹ ਕੇ ਇੰਗਲਿਸ਼ ਵਿੱਚ ਉੱਚੀ-ਉੱਚੀ ਬੋਲਦਾ। ਕਦੀ-ਕਦੀ ਅਨੂ ਅਨੂ ਕਹਿ ਕੇ ਆਵਾਜ਼ਾਂ ਮਾਰਦਾ, ਕਦੇ ਇੰਦਰਾ ਗਾਂਧੀ ਨੂੰ ਗਾਲ੍ਹਾਂ ਕੱਢਦਾ। ਕਈ ਲੋਕ ਉਸ ਨੂੰ ਦੇਖ ਕੇ ਰੋ ਛੱਡਦੇ ਅਤੇ ਕਈ ਹੱਸ। ਦੂਰਦਰਸ਼ਨ ਉੱਪਰ ਕੋਈ ਲੜਕੀ ਖ਼ਬਰਾਂ ਦਿੰਦੀ ਤਾਂ ਦੌੜ ਕੇ ਜਾ ਕੇ ਟੀਵੀ ਨੂੰ ਚੁੰਮਦਾ ਅਤੇ ਫਿਰ ਖਿੜਖਿੜਾ ਕੇ ਹੱਸਦਾ ਅਤੇ ਸਾਰਿਆਂ ਨੂੰ ਦੱਸਦਾ, ਇਹ ਅਨੂ ਹੈ। ਕਿਸੇ ਗੁਰਦੁਆਰੇ ਦੀ ਤਸਵੀਰ ਦੇਖਦਾ, ਉਸ ਉੱਪਰ ਸਿਰ ਰੱਖ ਕੇ ਚੀਕਾਂ ਮਾਰ ਕੇ ਰੋਣ ਲੱਗਦਾ। ਇਹੋ ਜਿਹੀਆਂ ਗੱਲਾਂ ਉਸ ਦੀ ਹਰ ਰੋਜ਼ ਦੀ ਜ਼ਿੰਦਗੀ ਦਾ ਹਿੱਸਾ ਬਣ ਗਈਆਂ ਸਨ। ਉਸ ਦੇ ਮਾਤਾ-ਪਿਤਾ ਆਪਣੇ ਆਪ ਨੂੰ ਨਾ ਮਰਿਆਂ ਵਿੱਚ ਸਮਝਦੇ ਨਾ ਜਿਉਂਦਿਆਂ ਵਿੱਚ। ਡਾਕਟਰ ਦੱਸਦਾ, ਇਸ ਦੇ ਦਿਮਾਗ ਉੱਪਰ ਦੋ ਗੱਲਾਂ ਦਾ ਅਸਰ ਕਾਫ਼ੀ ਪਿਆ ਹੈ। ਇੱਕ ਦਰਬਾਰ ਸਾਹਿਬ ਉੱਪਰ ਹਮਲਾ ਹੋਣਾ ਅਤੇ ਦੂਸਰਾ ਅਨੂ ਦਾ ਪਤਾ ਨਾ ਲੱਗਣਾ। ਪਰ ਅਨੂ ਨੇ ਕੀ ਮਿਲਣਾ ਸੀ, ਉਹਦੀ ਤਾਂ ਲਾਸ਼ ਵੀ ਨਾ ਮਿਲੀ, ਜਿਸ ਤੋਂ ਸ਼ਾਇਦ ਉਸ ਨੂੰ ਤਸੱਲੀ ਹੋ ਜਾਂਦੀ। ਉਸ ਦੇ ਹੁਣ ਸੰਗਲ ਲੱਗਣ ਲੱਗ ਪਏ ਸੀ। ਕਈ ਵਾਰੀ ਸੰਗਲ ਤੁੜਾ ਕੇ ਦੌੜ ਜਾਂਦਾ। ਘਰ ਦੇ ਉਸ ਨੂੰ ਲੱਭਦੇ, ਆਪ ਵੀ ਅੱਧੇ ਪਾਗਲ ਹੋ ਜਾਂਦੇ। ਕਈਆਂ ਦੀਆਂ ਸਲਾਹਾਂ ਉੱਪਰ ਜੇ ਪਾਗਲਖਾਨੇ ਵਿੱਚ ਦਾਖ਼ਲ ਕਰਵਾਉਣ ਦਾ ਸੋਚਦੇ ਤਾਂ ਉਹਨਾਂ ਦਾ ਮਨ ਧੁਰ ਅੰਦਰੋਂ ਨਾਂਹ ਕਰ ਦਿੰਦਾ। 10 ਸਾਲ ਪਰਮਵੀਰ ਅਤੇ ਉਸਦੇ ਮਾਪੇ ਨਰਕ ਭਰੀ ਜ਼ਿੰਦਗੀ ਭੋਗਦੇ ਰਹੇ। ਸੋਹਣਾ ਸੁਨੱਖਾ ਪਰਮਵੀਰ ਹੱਡੀਆਂ ਦੀ ਮੁੱਠ ਬਣਿਆ ਘਰ ਦੇ ਕੋਨੇ ਵਿੱਚ ਸੰਗਲਾਂ ਨਾਲ ਬੱਝਿਆ ਰਹਿੰਦਾ। ਬਹੁਤ ਵਾਰੀ ਸਰਦੀਆਂ ਵਿੱਚ ਵੀ ਆਪਣੇ ਕੱਪੜੇ ਪਾੜ ਦਿੰਦਾ। ਇੱਕ ਰਾਤ ਅਚਾਨਕ ਉਸ ਨੂੰ ਨਮੂਨੀਏ ਦਾ ਹਮਲਾ ਹੋਇਆ। ਉਹ ਬੇਹੋਸ਼ੀ ਵਿੱਚ ਬੁੜਬੁੜਾਉਂਦਿਆਂ ਅਤੇ ਦਰਬਾਰ ਸਾਹਿਬ ਉੱਪਰ ਹਮਲਾ ਕਰਨ ਵਾਲਿਆਂ ਨੂੰ ਕੋਸਦਾ ਹੋਇਆ ਇਸ ਜਹਾਨ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।